ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੀ ਆਪਣੇ ਕੋਲ ਪੰਜ ਝੋਟੀਆਂ ਸੇਲ ਆ, ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ ਜੇ ਤੇ ਚੰਗੇ ਦੁੱਧ ਵਾਲੀਆਂ ਝੋਟੀਆਂ ਜੇ, ਦੋ ਮੀਣੀਆਂ ਝੋਟੀਆਂ ਤੇ ਰੇਟ ਰਹਿਣਗੇ ਛੋਟੇ, ਸੇਲ ਕਰਾਂਗੇ ਬਸ ਐਰਕੀ। ਤੇ ਬਾਰ ਸਾਹਿਬ ਹੋਣਾ ਨਾਲ ਕਰਦੇ ਆ ਗੱਲ ਜੀ। ਸਤਿ ਸ਼੍ਰੀ ਅਕਾਲ ਬਾਰ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਕਿਰਪਾ ਮਹਾਰਾਜ ਦੀ, ਬਾਬੇ ਦੀਪ ਸਿੰਘ ਦੀ, ਗੁਰੂ ਰਾਮਦਾਸ ਪਾਤਸ਼ਾਹ ਦੀ।
ਹਾਂਜੀ, ਕਿਰਪਾ ਦੀਂਦੀ ਅੱਜ ਫੇਰ ਤੇ।
ਬਹੁਤ ਸੋਲਾਂ ਝੋਟੀਆਂ ਵਿਕੀਆਂ ਮੈਂ ਵਿੱਚੋਂ ਕੋ ਸਟੋਰੀ ਪਾਉਣਾ ਕੋਹਾਂ ਦੱਸਿਆ ਸੀ ਵੀ ਕੱਲ ਨੂੰ ਰੇਟ ਵੀ ਪਾ ਪਾ ਦੱਸਾਂਗੇ।
ਹਾਂਜੀ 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 ਹਾਂਜੀ
ਬਿਲਕੁਲ ਛੋਟਾ ਮਾਰਜਨ, ਇਹ ਸਾਨੂੰ ਪਤਾ ਜਾਂ ਸਾਡੇ ਰੱਬ ਨੂੰ ਪਤਾ, ਛੋਟੇ ਮਾਰਜਨਾਂ ਹੀ ਸਾਹਿਬ ਵੇਚਣੀਆਂ ਝੋਟੀਆਂ ਤੇ ਮਾਲਕ ਦੀ ਕਿਰਪਾ ਨਾਲ ਗਾਹਕ ਵੀ ਫੁੱਲ ਆਉਂਦਾ।
ਹਾਂਜੀ ਹਾਂਜੀ।
ਰੇਟ ਬਿਲਕੁਲ ਜਾਇਜ਼ ਵਾ, ਰੇਟ ਜਾਇਜ਼ ਵਾ।
ਜੈ ਜੀ ਬਸ ਪਾਉਣੇ ਆਪਾਂ।
ਪਿੰਡ ਆਪਣਾ ਜੇ ਮੱਤੇ ਵਾਲਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ ਹਾਂਜੀ
ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ।
ਠੀਕ ਹੈ ਜੀ।
ਆਹ ਵੇਖੋ ਖੀਰੀ ਕੱਟੀ ਆ,
ਖੀਰੀ ਪਿਓਰ ਕੱਟੀ।
ਖੀਰੀ ਵੇਖੋ ਕੱਟੀ ਤੇ ਕੱਲਾ ਕੱਲਾ ਥਣ ਵੇਖੋ ਝੋਟੀ ਨੂੰ।
ਹਾਂ, ਉਹ ਕੱਟੀ ਚੰਗੀ ਪਿਓਰ ਖੀਰੀ।
ਗਾੜੀ ਪਿਛਾੜੀ ਵੇਖੋ, ਇਹ ਗਾੜੀ ਪਿਛਾੜੀ ਵੇਖੋ।
ਆਹ ਵੇਖੋ,
ਐ ਇੱਕ ਤੇ ਨਾਗ ਹੁੰਦਾ ਨਾ ਮੁੰਦੀ ਦੇ ਵਿੱਚ ਪਾ ਕੇ, ਮੁੰਦੀ 'ਚ ਨਾਗ ਜਿਹੜਾ ਪੈਂਦਾ, ਉਹ ਚੀਜ਼ ਆ ਕੱਟੀ, ਇਹ ਉਹ ਚੀਜ਼ ਆ ਘਰ।
ਇੱਧਰ ਵੇਖੋ, ਸਿੰਘ ਕੁਆਲਿਟੀ ਵਿਖਾਉਂਦੇ ਤੁਹਾਨੂੰ।
ਆ ਵੇ,
ਇਹ ਸੂਈ ਨੂੰ ਉਹ ਤੀਜਾ ਦਿਨ ਹੋਇਆ ਜੇ, ਉਹ ਬੱਚਾ ਜੀ,
ਬੱਚਾ ਵਿਖਾਲ ਦੋ,
ਆਹ ਵੇਖੋ,
ਬੱਚਾ ਆਓ ਜੀ ਵੇਖੋ,
ਬੱਚਾ ਵਿਖਾਲ ਦੋ।
ਮੈਂ ਵੇਖੋ ਤੁਸੀਂ ਪਹਿਲਾ ਸੂਆ ਖੀਰੀ ਝੋਟੀ।
ਕੱਲਾ ਕੱਲਾ ਥਣ,
ਇੱਧਰ ਵੇਖੋ।
ਕੱਟਾ ਮਗਰ, ਗਾੜੀ ਪਿਛਾੜੀ ਵੇਖੋ ਕਿੰਨੀ ਵਿਰਲੋ ਆ।
ਕੱਟਾ ਮਗਰ ਬਹੁਤ,
ਹਾਂਜੀ ਹਾਂਜੀ
ਕਹਿ ਦਿੰਦੇ ਫੁੱਟ ਫੁੱਟ ਦੇ ਝੋਟੇ ਕੋਲ ਸੱਤ ਤੋਂ ਅੱਠ ਕਿਲੋ ਬੋਲਾ ਹੀ ਆ, ਵੀ ਸੱਤ ਤੋਂ ਅੱਠ ਕਿਲੋ ਬੋਲਾ ਹੀ ਆ।
ਉਹ ਕੱਟੀ ਚੰਗੀ।
ਕੱਦ ਨੂੰ ਵੱਧ ਲੜੂ ਤੁਹਾਨੂੰ, ਕੱਦ ਨਾਲ ਵੱਧ ਚੱਲਦੇ ਕਰਮਾਲੀ ਚੱਲਦੇ।
ਹਾਂਜੀ ਹਾਂਜੀ ਵੇਖੋ ਦੂਜਾ ਬੱਚਾ ਆ ਇੱਧਰ ਵੇਖੋ।
ਰੇਟ ਜਾਇਜ਼ ਹੀ ਆ, ਪਰ ਇਹਦੀ ਗੱਲ ਚੱਲਣ ਦੀ ਆ, ਚੱਲਣ ਦੀ ਆ।
ਹਾਂਜੀ, ਚੱਲਣ ਡਈ ਆ।
ਰੇਟ ਜਾਇਜ਼, ਇੱਕ ਵਾਰੀ ਫੇਰ ਵਿਖਾ ਲਓ, ਗਾੜੀ ਗਾੜੀਆਂ ਵਿਖਾ ਲਓ, ਪਛਾੜੀਆਂ ਵੀ ਇੱਧਰ
ਗਾਂਹ ਕਰ ਮੜ। ਇੱਧਰ ਵੇਖੋ, ਤੁਹਾਨੂੰ ਗਾੜੀ ਵਿਖਾਣੇ ਪਹਿਲਾਂ। ਇੱਧਰ ਆ ਕੱਲਾ ਕੱਲਾ ਥਣ।
ਇਹਦੇ ਪਿੱਛੋਂ ਵਿਖਾ ਲਓ। ਮਤਲਬ ਕਿ ਸਾਈ ਜੇਬ 'ਚ ਪਈ ਆ, ਥੋੜਾ ਜਿਹਾ ਹੀ ਕੰਮ ਅੜਚਣ ਜੀ ਆ, ਰੇਟ ਕੋਈ ਜ਼ਿਆਦਾ ਨਹੀਂ।
ਹਾਂਜੀ ਹਾਂਜੀ, ਬਸ ਛੋਟਾ ਰਹੂ, ਬਸ ਠੀਕ ਹੈ, ਛੋਟਾ ਹੀ ਰਹੂ ਆਪਣਾ
ਬਸ
ਛੋਟਾ ਯਾਰ, ਜੈ ਦੀ ਮੁੱਲ।
ਆਹ ਵੇਖੋ, ਚਾਰ ਦੰਦ ਤੇ ਦਸ ਕਿਲੋ ਹੀ ਕੱਟੀ ਕੋ ਬੋਲਾ ਆਊਗਾ।
ਬੋਲਾ।
ਹਾਂ,
ਹਾਂ,
ਠੀਕ ਹੈ,
ਬਿਲਕੁਲ ਹੀ ਤਾਜੀ ਸੂਈ ਆ, ਬਿਲਕੁਲ ਹੀ ਤਾਜੀ।
ਕੱਟੀ ਦਾ ਥਣ ਵਿਖਾ ਲਓ ਕਿੰਨਾ ਚੰਗਾ ਥਣ, ਵੇਖੋ ਕਿੱਡਾ ਕਿੱਡਾ ਬਹੁਤ ਥਣ ਚੰਗਾ।
ਵੇਖੋ ਇੱਧਰ ਵੇਖੋ ਥਾਣ ਕੁਆਲਿਟੀ ਜਾਂਦੇ ਅੱਗੇ ਆ
ਜਿੱਡਾ ਹੀ ਥਣ ਮੋਟਾ ਉਨੀ ਚੋਣ ਮੋਟੀ, ਬਹੁਤ ਚੰਗੀ ਝੋਟੀ। ਇਹ ਆ ਵੀ ਐ ਠੰਡੀ ਧੀਰੀ, ਕੋਈ ਰੀਸ ਨਹੀਂ ਇਹਦੀ ਕੱਟੀ ਦੀ ਤੇ ਇਹ ਪਾਸੇ ਨਹੀਂ ਰੀਸ।
ਜਾਨ
ਐ ਕੱਟੀ ਜਿੰਨੀ ਚੰਗੀ ਆ,
ਐਨੂੰ ਸਿੱਧੀ ਜਾਣ ਦੇ।
ਆ ਬੱਚਾ ਜੇ ਦਾ
ਜਿੰਨੀ ਚੰਗੀ ਆ ਨਾ।
ਕੱਟਾ ਜੇ, ਕੱਟਾ
ਆਹ ਬੱਚਾ ਕੱਟਾ ਵਾ,
ਅੱਜ ਤੀਜਾ ਦਿਨ ਸੂਈ ਨੂੰ, ਗੂਠੇ ਗੂਠੇ ਦੀ ਮੋਟੀ ਚੋਣ ਆ ਮੈਂ ਦੀ,
ਤਾਜੀ ਸੂਈ ਜੇ।
ਬੱਚੇ ਦੇ ਲੈ ਨੇ। ਆ ਵੇਖੋ, ਆ ਬੱਚਾ ਬਿਲਕੁਲ ਤਾਜ਼ੀਆਂ ਵਾ।
ਇਹ ਗੂਠੇ ਗੂਠੇ ਦੀ ਮੋਟੀ ਚੋਣ ਆ ਮੈਂ ਦੀ। ਠੀਕ ਹੈ,
ਆ ਵੇਖੋ ਥਣ ਵਿਖਾ ਲਓ ਕੱਟੀ ਦਾ ਲੱਗਾ ਥਣ ਵੇਖੋ, ਆ ਵੇਖੋ
ਆ ਧਾਰ ਮਾਰ ਕੇ ਵਿਖਾ ਦੋ। ਵੇਖੋ ਪਹਿਲਨ ਝੋਟੀ
ਇਹ
ਇਹ ਆ ਸਭ
ਚਾਰ ਦੰਦ ਕੱਟੀ।
ਧਾਰ ਧਾਰ ਦੇ
ਇੱਧਰ ਵੇਖੋ
ਆਇਆ ਓਏ,
ਵੇਖੋ ਸੀਲੀਆਂ ਕੱਟੀਆਂ
ਚੋਣ ਵੇਖੋ ਤੁਸੀਂ ਤੇ
ਆ ਵੇਖੋ
ਚੋਣ ਆਂਦੀ ਵੀ ਮੈਨੂੰ ਹੀ ਲੱਗੀ ਆਂਦੀ, ਹੱਟ ਪਿੱਛੇ ਹੋ ਕੇ ਇਹਨੂੰ ਨਹੀਂ।
ਸੀਲੀ ਵੇਖੋ ਕੱਟੀ। ਆਹ ਵੇਖੋ।
ਵੇਖ ਲਓ, ਚੌਥੇ ਦਿਨ ਦੀ ਸੂਈ ਕੋ ਮਈਆਂ ਵਾਲਾ ਚਵਾ ਵਾ, ਬਸ
ਚਲੋ ਠੀਕ ਹੈ ਠੀਕ ਹੈ ਜੱਗੀ ਜੀ, ਠੀਕ ਹੈ।
ਜੀ ਕਰਦਾ ਚੋਈ ਜਾਈਏ
ਕਿ ਮਈਆਂ ਵਾਲਾ ਚਵਾ ਵਾ, ਦੋਂਦੀ ਆ, ਇੱਕ ਚੌਕ ਦਾ ਦੰਦ ਭੰਨਿਆ ਕੱਟੀ ਨੇ, ਪਰ ਕੱਟੀ ਆ ਜਿਆਦੀ ਅਸਲ ਤੇ ਜਿਆਦੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ। ਐਰਕੀ ਬਸ ਰੇਟ ਉੜਦੀਆਂ ਨੇ।
ਛੋਟੇ।
ਆਹ ਵੇਖੋ
ਰੇਟ ਕੱਟੀ ਜੇ ਆ ਇੱਕ ਤੀਹ ਚਾਲੀ ਦੀ ਕਰ ਦਈਏ ਬਰਾਬਰ ਹੀ ਇੱਕ ਦਸ ਦੀ ਕਰਦੇ ਜੱਗੀ ਜੋ ਕਰਨਾ।
ਹਾਂਜੀ, ਇੱਕ ਦਸ ਦੀ,
ਪੰਜ ਕਰ ਦਾਂਗੇ
ਪੰਜ
ਇੱਕ ਪੰਜ ਦੀ ਦੀਵਾਲੀ ਆਫਰ ਹੁਣ ਤੋਂ ਸ਼ੁਰੂ,
ਦੀਵਾਲੀ ਉੱਪਰ।
ਹੁਣ ਤੋਂ ਹੀ ਇਹ ਦੀਵਾਲੀ ਤੱਕ
ਹੁਣ ਤੋਂ ਹੀ
ਹਾਂ
ਇਹੋ ਰਹੂ ਕੰਮ ਬਸ।
ਕੀ ਹੋਇਆ
ਹਾਂ, ਦੋ ਮੀਨੀਆਂ ਲੈਂਦੀਆਂ
ਆ
ਦੋਵੇਂ
ਜਿਆਦੀਆਂ,
ਤੇਰਾਂ ਤੋਂ ਚੌਦਾਂ ਲੀਟਰ ਦੁੱਧ ਹੋਊ ਕੱਟੀ ਕੋ।
ਤੇਰਾਂ ਤੋਂ ਚੌਦਾਂ, ਦੋਵੇਂ ਸਿੰਗਲ ਦੇ ਨੇ,
ਦੋਵੇਂ ਸਿੰਗਲ ਦੇ ਆ, ਇੱਧਰ ਵੇਖੋ,
ਦੋਵੇਂ ਲਾ ਦੇ ਸਿੰਘ
ਦੋਵੇਂ
ਦੋਵੇਂ ਸਿੰਗਲ ਦੇ ਕੱਟੀ ਮਗਰ।
ਕੱਟੀ ਪਿੱਛੇ ਵੇਖੋ ਆ ਗਈ ਆ।
ਕੱਟੀ ਮਗਰ ਡਬਲ ਫਾਇਦਾ।
ਜੇ ਦਿਹਾੜੀ ਰਹਿ ਗਈ ਤੇ ਸੋਲਾਂ ਕਿਲੋ ਕੱਟੀ ਥੱਲੇ ਚਵਾ ਕੇ ਦੁੱਧ ਦੇਵਾਂਗੇ।
ਆ ਜੇ ਕੱਟੀ, ਕੱਟੀ ਆ ਜੇ,
ਠੀਕ, ਜਾਣ ਦੋ ਜੀ,
ਆਹ ਕੱਟੀ
ਵੇਖੋ ਕੱਟੀ ਕਿੱਡੀ, ਦੋਵੇਂ ਸਿੰਗਲ ਦੇ ਝੋਟੀ।
ਜਾਣ ਦੋ।
ਦੋਵੇਂ ਸਿੰਗਲ ਦੇ। ਇਹ ਸਾਡੇ ਬਾਬਿਆਂ ਦੀ ਫਰਮਾਇਸ਼ ਸੀ, ਫੋਨ ਨਹੀਂ ਉਹਨਾਂ ਚੁੱਕਿਆ ਵੀਰ ਜਿਹੜੇ ਅਸੀਂ ਪਾ ਦੇਣ ਲੱਗੇ ਆ
ਹਾਂਜੀ ਹਾਂਜੀ,
ਇਹ ਆਪਣੇ ਖਾਸ ਬੰਦਿਆਂ ਕੋ ਜਾਵੇ ਨਾ ਝੋਟੀ ਤੇ ਜ਼ਿਆਦਾ ਚੰਗੀ ਰਵੇ।
ਦਸੂਹੇ ਵਾਲਿਆਂ ਨੂੰ ਜਿਹਨਾਂ ਨੂੰ ਮਾਲ ਜਾਂਦਾ। ਵੇਖੋ ਵਿਰਲ ਗਾਲੇ ਪਾਸਿਓਂ
ਜਾਣ ਦੇ ਇਹਨੂੰ ਸਿੱਧੇ ਸਿੱਧੇ ਜਾਣ ਦੋ,
ਆ ਜਾ,
ਕਿ ਵਿਰਲ ਵੇਖੋ ਕਿੰਨੀ ਗਾਲੀ ਵਿੱਚ ਦੇ ਸਿੰਘ ਵੀ ਪਿਓਰ ਮੀਨੇ। ਇੱਧਰ ਵੇਖੋ, ਆ ਵੇਖੋ, ਆ ਵੇਖੋ,
ਜਾਣ ਦੋ ਜੱਗੀ ਜੀ, ਕੋਈ ਨਹੀਂ ਜਾਣ
ਆ ਇੱਧਰ ਵਿਖਾ ਲਓ, ਇਹ ਇੱਧਰ ਵਿਖਾ ਲਓ,
ਆ ਇੱਧਰ ਆਓ ਇੱਧਰ।
ਆ ਲੇਵੇ ਤੇ ਵਿਖਾ ਦੀ
ਇੱਧਰ ਵਿਖਾ ਲਓ।
ਦੋ ਦੋ ਬੱਚੇ ਚੁੰਗੀ ਹਿਰਦੇ ਆ, ਦੋ ਦੋ ਬੱਚੇ ਚੁੰਗੀ ਹਿਰਦੇ।
ਦੋ ਦੋ ਬੱਚੇ ਚੁੰਗੀ ਜਾਣਗੇ।
ਆ,
ਆਹ ਵੇਖੋ ਧਾਰ ਵੀ ਮਾਰਦੇ, ਇਹੋ ਜੀ ਸੀਲ ਠੰਡੀ ਆ ਝੋਟੀ, ਦੋਵੇਂ
ਜਾਣ ਦੋ।
ਦੂਜਾ ਸੂਆ ਪਿਓਰ ਦੂਜਾ, ਇੱਧਰ ਵੇਖੋ,
ਸਿੰਗਲ ਦੇ। ਆਹ ਵਿਖਾ ਲਓ, ਦੋਵੇਂ ਸਿੰਗਲ ਦੇ ਆ, ਵਿਖਾ ਲਓ ਜੱਗੀ।
ਆਓ ਬੱਚਾ ਦੂਜਾ ਚੁੰਗੀ ਜਾਂਦਾ।
ਸਹੀ ਗੱਲ।
ਦੂਜਾ ਚੁੰਗੀ ਜਾਂਦਾ ਬੱਚਾ ਵੇ, ਠੰਡੀ
ਉਹ ਦੂਜਾ ਬੱਚਾ ਚੁੰਗਿਆ ਜੀ।
ਚੱਲ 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 ਗਾ, ਚੱਲ ਹੋ ਚੱਲ ਗਾ।
ਧੀਰੀ ਆ, ਫੁੱਲ ਠੰਡੀ ਧੀਰੀ। ਜਿਹੜਾ ਆ ਜਾ, ਆ ਜਾ, ਉੱਥੇ ਲੱਤਾਂ ਜਿੰਗਾ ਤੇ ਖਲੋਤੀ ਆ।
ਇੱਧਰ ਤੇਰਾਂ ਚੌਦਾਂ ਲੀਟਰਾਂ ਨਾਲ ਮੈਂ ਘਲਾਵਾਂਗੇ, ਪਰ ਸੋਲਾਂ ਲੀਟਰ ਦੀ ਗਰੰਟੀ ਆ ਝੋਟੀ ਦੀ।
ਤੇਰਾਂ ਚੌਦਾਂ ਨਾ। ਇੱਧਰ ਦੇਖੋ ਲੇਵਾ, ਰੇਟ ਇਹਦਾ
ਦੀਵਾਲੀ ਆਫਰ ਡੇਢ ਦੀ ਆ,
ਹਾਂ
ਇੱਕ ਤੀਹ ਦੀ ਦੋ ਜੱਗੀ ਆ,
ਤੀਹ ਦੀ ਜੱਗੀ, ਦੋ
ਇੱਕ ਤੀਹ ਪੰਜ
ਪੰਜ ਪੱਚੀ ਦੀ।
ਪੱਚੀ ਦੀ ਮਿਲਣੀ ਨਹੀਂ ਇਹ ਮਹਿੰਗੀ।
ਪੱਚੀ ਦੀ ਮਿਲਣੀ ਨਹੀਂ।
ਠੀਕ ਹੈ ਜੀ, ਚੌਦਾਂ ਕਿਲੋ ਵਾਲੀ।
ਦੋਂਦੀ ਦੋਂਦੀ ਮੀਣੀ ਆ ਗਈ,
ਇੱਕ ਆਹ ਜੇ ਆਹ ਜੇ ਮਤਲਬ ਕਿ ਦੋਂਦੀ ਮੀਣੀ
ਇੱਧਰ ਵੇਖੋ, ਹਾਈਟ ਵੇਖੋ ਪਹਿਲਾਂ।
ਮੀਣੀ
ਤੇ ਕੱਟੀ ਮਗਰ ਨੀਲੀ ਰਾਵੀ ਦੀ, ਨੌ ਤੋਂ ਦਸ ਕਿਲੋ ਬੋਲਾ ਲਾ ਲਓ ਜਾਂ ਦੁੱਧ ਲਾ ਲਓ,
ਨੀਲੀ ਰਾਵੀ ਦੀ ਕੱਟੀ ਮਗਰ,
ਠੀਕ,
ਪਿਓਰ ਦੋਂਦੀ ਦੋਂਦੀ ਮੀਣੀ।
ਪਿਓਰ ਦੋਂਦੀ
ਵੇਖੋ ਕੱਦ, ਕੱਦ ਵਿਖਾ ਲਓ ਕੱਟੀ ਦਾ,
ਅਸਲ ਵਾ, ਅਸਲ ਅਸਲ ਅਸਲ। ਕੱਦ ਵੇਖੋ ਜੱਗੀ ਨਹੀਂ ਦੀਦਾ ਗਾਲੇ ਪਾਸੇ ਤੁਰਿਆ
ਜੱਗੀ ਆ
ਇੱਧਰ ਵੇਖੋ,
ਤੇ
ਵਾਕਿਆ ਨਹੀਂ ਦਿੰਦਾ ਨੇ।
ਜਿਆਦੀ ਵੱਡੀ ਆ ਕੱਟੀ।
ਘੋੜੀ ਜਿੱਡੀ ਆ।
ਆ ਵੇਖੋ,
ਵੇਖੋ ਇਹ ਗੱਲ ਆ, ਬੱਚਾ ਉਹ ਲੱਗ ਪਰਾਂ ਚਲ ਗਿਆ ਨਾ, ਆ ਵੇਖੋ ਐਦਾਂ ਬਈ ਆ, ਕੋਈ ਪਰਵਾਹ ਨਹੀਂ ਕੱਟੀ ਨੂੰ ਤੇ ਵੀ ਲੱਤ ਵੀ ਲਾ ਜੇ।
ਇੱਧਰ ਵੇਖੋ।
ਵੇਖੋ ਐ ਸੀਲ
ਠੀਕ ਹੈ, ਜਾਣ ਦੋ ਜੱਗੀ,
ਇਹ ਚੀਜ਼ਾਂ ਅਸਲ
ਠੰਡੀ।
ਸਿੱਧੀ ਜਾਣ ਦੋ,
ਆ ਵੇਖੋ, ਆ ਪਹਿਲਾਂ ਸ਼ਕਲ ਵਿਖਾ ਲਓ, ਇਹ ਆ ਮੂੰਹ ਪੁੱਟ ਕੇ ਵਿਖਾ ਦਿੰਦੇ।
ਮੂੰਹ ਪੁੱਟ ਕੇ ਵਿਖਾ ਭਲਾ।
ਕੱਟੀ ਵੇਖੋ ਪਿਓਰ ਦੋਂਦੀ ਆ ਤੇ ਆ ਵੇਖੋ, ਆ ਵੇਖੋ
ਆ ਵੇਖੋ, ਜਾਣ ਦੋ,
ਦੋਂਦੀ ਦੋ
ਦੋਂਦੀ।
ਜਾਣ ਦੋ ਜੱਗੀ,
ਹਾਂ
ਦੰਦ ਵਾ।
ਸਹੀ ਗੱਲ ਜੱਗੀ, ਜੱਗੀ ਸੱਚਾਈ ਬੋਲਦਾ ਜੀ।
ਕੱਟੀ ਅਗਲੇ ਸੂਏ ਅਗਲੇ ਸੂਏ ਨੂੰ ਕੱਟੀ ਢਾਈ ਲੱਖ ਦੀ ਆ।
ਸੱਚਾਈ
ਜਾਣ ਦੋ ਜੱਗੀ ਜੀ। ਵੇਖੋ ਲੇਵਾ ਸਾਫ ਲੇਵੇ ਦੀ ਇਹ ਵੀ।
ਐ ਗੋਲ ਗਾਲ, ਉੱਤੋਂ ਵੀ ਗੋਲ ਗਾਲ ਕੱਟੀ ਐ ਉੱਤੋਂ
ਚੋਣ ਬਹੁਤ ਚੰਗੀ। ਚੱਲ ਚੱਲ ਚੱਲ, ਹਾਂ ਤੇਰੀ ਨਾ ਉੱਥੇ ਖਲੋਈਂਦੀ ਆ,
ਉੱਥੇ ਵਾਕਿਆ ਵੇਖ ਲੈ, ਉੱਥੇ ਖਲੋ ਗਈ।
ਟੱਪਾ।
ਜਿਹੜਾ ਲੈ ਜੂ ਯਾਦ ਕਰੂਗਾ। ਸੀਲੀ ਬੜੀ ਆ ਕਿਉਂਕਿ ਨਸਲ ਦੀ ਇਹ ਨਸਲ ਵਾਲੀ ਆ।
ਬਸ ਇਹਦਾ ਰੇਟ?
ਇੱਕ ਚਾਲੀ ਕੋਈ ਨਹੀਂ,
ਹਾਂ ਨਹੀਂ, ਅੱਛਾ,
ਨਹੀਂ, ਕੱਟੀ ਬੜੀ ਚੰਗੀ ਏ।
ਇੱਕ ਦਸ ਦੀ
ਇੱਕ ਦਸ ਦੀ,
ਤੀਹ ਹਜ਼ਾਰ ਛੋੜ ਕਰਤੀ ਜੇ ਇੱਕ ਚਾਲੀ
ਰੋਜ਼ ਜੱਗੀ ਰੱਖ
ਤੀਹ ਹਜ਼ਾਰ, ਇੱਕ ਚਾਲੀ ਚੋਂ ਤੀਹ ਹਜ਼ਾਰ ਛੋੜ।
ਤੋਂ ਇੱਕ ਦਸ ਦੀ।
ਲੈ ਜੇ। ਅੱਜ ਅੱਜ ਦੀਵਾਲੀ ਆਫਰ ਇਸ ਤਰ੍ਹਾਂ ਹੀ ਚੱਲਣੇ ਦੇ,
ਹਾਂ, ਆ ਵੇਖੋ
ਹਾਂਜੀ,
ਇਹ ਇਸ ਤਰ੍ਹਾਂ ਹੀ ਚੱਲਣੇ।
ਕੱਟੀ।
ਦੇਖੋ ਕੱਟੀ
ਦੋ ਹਜ਼ਾਰ ਛੋੜ ਤੇ ਤਿੰਨ,
ਤਿੰਨ ਕਰ ਦਾਂਗੇ
ਚਾਲੀ ਦੀ ਤਿੰਨ ਛੋੜ, ਇੱਕ ਸੱਤ ਦੀ।
ਇੱਕ ਲੱਖ ਸੱਤ ਦੀ।
ਇੱਕ ਸੱਤ ਦੀ। ਹਾਂ,
ਠੀਕ ਹੈ।
ਆਹ ਪਰਸੋਂ ਦੀ ਸੂਈ ਜੇ, ਆਹ ਜੇ ਮਗਰ ਜਵਾਕ ਕੱਟੀ ਇਹਦੇ ਵੇਖ ਲਓ।
ਕੱਟੀ ਇਹਦੇ ਨਾੜੂ ਨਾਲ ਨੇ।
ਇਹ ਇੱਧਰ ਵੇਖੋ, ਇੱਧਰ ਵੇਖੋ, ਇਹਦੇ ਕੋਲ ਝੋਟੇ ਕੋ ਅੱਠ ਤੋਂ ਨੌਂ ਕਿਲੋ ਬੋਲਾ ਬੋਲਾ ਯਾਰ, ਦੋਂਦੀ ਪਿਓਰ।
ਠੀਕ
ਇਹ ਵੀ ਦੋਂਦੀ ਪਿਓਰ
ਠੀਕ।
ਇਹ ਵੀ ਪੁੱਟ ਕੇ ਵੇਖੋ ਕੱਦ,
ਕੱਟੀ। ਕੱਦ ਵੇਖੋ ਕੱਟੀਆਂ ਦੇ, ਵੇਖੋ ਕੱਟੀਆਂ ਕੱਢ ਕੇ ਲਿਆਂਦੀਆਂ ਬਾੜ ਸਾਹਿਬ
ਰੇਟ ਛੋਟੇ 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 ਰੇਟ।
ਛੋਟੇ।
ਹਾਂ ਹਾਂ ਚੱਲ ਕਰੀ।
ਵੇਖ ਵੇਖ ਵੇਖ,
ਅਰੇ
ਜਾਣ ਦੋ,
ਹਾਲੇ ਝੋਟੀਆਂ ਖਾ ਪੀ ਕੇ ਬਣ ਗਈਆਂ, ਨਿੱਗਰ ਲੇਵੇ ਦੀ ਆ। ਇਹ ਵੀ ਮੂੰਹ ਪੁੱਟ ਕੇ ਜੱਗੀ ਵਿਖਾ
ਲੈ ਆਓ, ਕੋਈ ਨੀ, ਕੋਈ ਨਹੀਂ, ਲੈ ਜਾ।
ਆ ਥੋੜਾ ਸ਼ੋਰ ਹਨੇਰਾ ਜਿਹਾ ਗਿਆ ਵਾ। ਕੱਟੀ ਆ ਵਿਖਾ ਲਓ, ਇੱਧਰ ਵਿਖਾ ਲਓ। ਇੱਕ ਗੱਲ ਹੈ ਵੀ ਆ ਮੂੰਹ ਵਿਖਾ ਲਓ ਇਹਦਾ ਕੱਟੀ ਦਾ, ਕਿੰਨਾ ਸੋਹਣਾ ਕੱਟੀ ਦਾ।
ਹਾਂ, ਪਿਓਰ ਦੋਂਦੀ
ਪਿਓਰ ਦੁੱਧ ਦੀ।
ਹਾਂ,
ਜਾਣ ਦੋ,
ਦੋਂਦੀ ਆ,
ਆ ਵੇਖੋ
ਜਾਣ ਦੋ, ਜਾਣ।
ਜਿਆਦਾ ਘੋੜੀ ਜਿੱਡਾ ਕੱਦ ਵਾ। ਚੱਲ ਜਾਣਦੇ ਜੇ,
ਐ ਸਿੰਘ ਸੁੰਗ ਕੁਆਲਿਟੀ ਵੇਖੋ ਕੱਟੀ ਦੀ ਜਿੰਨੀ ਜ਼ਿਆਦਾ।
ਘੋੜੀ ਜਿੱਡੀ ਆ। ਅੱਠ ਤੋਂ ਨੌਂ ਕਿਲੋ ਬੋਲਾ ਬੋਲਾ ਹੀ ਆ,
ਅਰੇ ਅਰੇ
ਇਹ ਅੱਠ ਤੋਂ ਨੌਂ ਕਿਲੋ ਬੋਲਾ ਬੋਲਾ ਹੀ ਆ। ਮੇਰਾ ਵੀਰ ਕੋਈ ਆ ਕੇ ਰੇਟ ਨਾ ਘਟਾਇਓ, ਰੇਟ ਆਪਾਂ ਉਹ ਪਾਇਆ ਜੇ ਜਿਹੜਾ ਮਤਲਬ ਕਿ ਦੇ ਦੇਣਾ।
ਆ ਬੱਚਾ ਵਿਖਾ ਦੋ, ਕੱਟੀ ਤਾਜੀ ਬਿਲਕੁਲ।
ਹਾਂਜੀ ਹਾਂਜੀ
ਇਹ ਇੱਕ ਪੱਚੀ, ਇੱਕ ਵੀਹ ਦੀ, ਬਸ ਹਜ਼ਾਰ ਦੋ ਹਜ਼ਾਰ ਛੋੜ ਹੋਊਗੀ ਇੱਕ ਵੀਹ ਦੀ।
ਹਾਂਜੀ, ਬਸ ਠੀਕ ਹੈ, ਠੀਕ ਹੈ।
ਹਾਂ, ਇੱਕ ਵੀਹ ਤੋਂ ਹਜ਼ਾਰ ਇਹੋ ਪੰਜ ਵਾ।
ਇਹੋ ਹੀ ਪੰਜ।
ਉਸ ਤਰ੍ਹਾਂ ਦੇ ਬੋਲੀ ਝੋਟੀ ਨੀਲੀ ਰਾਵੀ ਦੀ ਪਾਉਣੀ ਸੀ, ਮਗਰ ਕੱਟੀ ਬੜੀ ਟੌਪ ਦੀ, ਥੋੜੀ ਝੋਟੀ ਡਾਊਨ ਹੋਈ, ਲਗਾਤਾਰ ਵੀਡੀਓ ਆਉਣਗੇ।
ਠੀਕ ਹੈ। ਬਾਕੀ ਕੱਲ ਨੂੰ ਫੇਰ ਆਊਗੀ ਲਗਾਤਾਰ ਵੀਡੀਓ ਆਪਣੀ। ਹਾਂਜੀ, ਠੀਕ ਹੈ ਜੀ, ਠੀਕ।
ਵੀਡੀਓ ਆਉਣਗੀਆਂ ਲਗਾਤਾਰ।